ਪੰਜਾਬ ਦੇ ਨਦੀਆਂ ਤੇ ਦਰਿਆਵਾਂ ਨੂੰ ਪ੍ਰਦੂਸ਼ਣ ਮੁਕਤ ਕਰਨ ਦੇ ਲਈ ਹਰ ਸੰਭਵ ਕੋਸ਼ਿਸ਼ਾਂ ਜਾਰੀ ਨੇ। ਦੱਸਦੇ ਕਿ ਚਿੱਟੀ ਵੇਈ ਦੇ ਵਿੱਚ ਦੋ ਸੌ ਕਿਊਸਿਕ ਸਾਫ਼ ਪਾਣੀ ਛੱਡਣ ਦੇ ਲਈ ਪਿੰਡ ਸਿੰਬਲੀ ਵਿਖੇ ਰੈਗੂਲੇਟਰ ਬਣਾ ਕੇ ਤਿਆਰ ਹੈ ਤੇ ਇਸੇ ਤਰ੍ਹਾਂ ਬੁੱਢੇ ਦਰਿਆ ਦੀ ਪਵਿੱਤਰਤਾ ਨੂੰ ਬਹਾਲ ਕਰਨ ਦੇ ਕਾਰਜ ਵੀ ਨਿਰੰਤਰ ਸੰਗਤਾਂ ਤੇ ਇਲਾਕਾ ਵਾਸੀਆਂ ਦੇ ਸਹਿਯੋਗ ਦੇ ਨਾਲ ਜਾਰੀ ਨੇ। ਦੱਸ ਕਿ ਵਾਤਾਵਰਣ ਪ੍ਰੇਮੀ ਅਤੇ ਰਾਜ ਸਭਾ ਮੈਂਬਰ ਸੰਤ ਬਲਬੀਰ ਸਿੰਘ ਸੀਚੇਵਾਲ ਨੇ ਕਿਹਾ ਹੈ ਕਿ ਪਵਿੱਤਰ ਬੁੱਢੇ ਦਰਿਆ ਦੇ ਕਿਨਾਰਿਆਂ ਨੂੰ ਸਾਫ਼ ਅਤੇ ਰਸਤੇ ਤਿਆਰ ਕੀਤੇ ਜਾ ਰਹੇ ਨੇ ਤਾਂ ਜੋ ਪਵਿੱਤਰ ਵੇਈ ਵਾਂਗ ਇਸ ਪਵਿੱਤਰ ਬੁੱਢੇ ਦਰਿਆ ਨੂੰ ਹਰਿਆ ਭਰਿਆ ਤੇ ਸਾਫ਼ ਸੁਥਰਾ ਬਣਾਇਆ ਜਾ ਸਕੇ। ਬੁੱਢੇ ਦਰਿਆ ਦਾ ਲੁਧਿਆਣਾ ਸ਼ਹਿਰ ਤੋਂ ਪਿੱਛੇ ਧਨਾ ਧਨੂਸ ਦੇ ਨੇੜੇ ਪਾਣੀ ਦਾ ਦ੍ਰਿਸ਼, ਜੋ ਕਿ ਲੁਧਿਆਣਾ ਪਹੁੰਚਦੇ ਹੀ ਗੰਦਾ ਹੋ ਜਾਂਦਾ ਹੈ। ਇੱਥੇ ਕੁਝ ਐਸਟੀਪੀ ਚੱਲਣ ਤੋਂ ਬਾਅਦ ਪਾਣੀ 'ਚ ਤਾਂ ਸੁਧਾਰ ਆਇਆ ਹੈ। ਜੇਕਰ ਨਦੀਆਂ ਦਰਿਆਵਾਂ ਦੇ ਵਿੱਚ ਗੰਦੇ ਪਾਣੀ ਬੰਦ ਹੋ ਜਾਣ ਤਾਂ ਇਹ ਸਮੱਸਿਆ ਪੂਰਨ ਤੌਰ ਤੇ ਹੱਲ ਹੋ ਸਕਦੀ ਹੈ।
ਇਹ ਲੁਧਿਆਣੇ ਦੀ ਐਂਟਰੀ ਤੋਂ ਪਹਿਲਾਂ ਬੁੱਢਾ ਦਰਿਆ ਆ, ਬਿਲਕੁਲ ਦੇਖ ਲਓ ਪਾਣੀ ਸਾਫ਼ ਆ। ਇਹਦੇ ਵਿੱਚ ਜਿਹੜਾ ਦੋ ਸੌ ਕਿਊਸਕ ਪਾਣੀ ਛਡਵਾਇਆ ਉਹ ਹਜੇ ਬੰਦ ਆ ਤੇ ਬਿਲਕੁਲ ਪਾਣੀ ਹਜੇ ਇਸ ਵੇਲੇ ਸਾਫ਼ ਆ, ਥੋੜਾ ਬਹੁਤਾ ਕਿਤੋਂ ਪਿੰਡ ਦਾ ਪਾਣੀ ਪੈਂਦਾ। ਜੇਕਰ ਇਸੇ ਤਰ੍ਹਾਂ ਇਹ ਵਿੱਚੋਂ ਜਿਹੜੇ ਪਾਣੀ ਡਿੱਗ ਰਹੇ ਆ, ਚਾਹੇ ਉਹ ਡਾਇਰੀਆਂ ਦੇ ਤੇ ਇੰਡਸਟਰੀ ਦੇ, ਉਹ ਬੰਦ ਹੋ ਜਾਣ ਤਾਂ ਇਹੀ ਪਾਣੀ ਜਿਹੜਾ ਹੈਗਾ ਉਹ ਗੁਰਦੁਆਰਾ ਗਊ ਘਾਟ ਜਿਹੜਾ ਹੈਗਾ ਉਹ ਪਹੁੰਚ ਜਾਣਾ। ਸੋ ਆਸ ਕਰਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਜਿਹੜਾ ਹੈਗਾ ਇਹ ਦਾ ਪਾਣੀ ਜਿਹੜਾ ਹੈਗਾ ਉਹ ਸਾਫ਼ ਹੋਵੇ, ਜਿਹਦੇ ਨਾਲ।